ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਸਾਇਨਾ ਨਹਿਵਾਲ ਲਗਾਤਾਰ ਮਲੇਸ਼ੀਅਨ ਓਪਨ ਸੁਪਰ ਸੀਰੀਜ਼ 'ਚ ਕਮਾਲ ਕਰ ਰਹੀ ਹੈ। ਜੇਤੂ ਰਥ ਤੇ ਸਵਾਰ ਵਿਸ਼ਵ ਨੰਬਰ ਇੱਕ ਖਿਡਾਰਨ ਨੇ ਮਲੇਸ਼ੀਅਨ ਓਪਨ ਦੇ ਸੈਮੀਫਾਈਨਲ 'ਚ ਥਾਂ ਬਣਾ ਲਈ ਹੈ। ਸਾਇਨਾ ਨਹਿਵਾਲ ਨੇ ਟੂਰਨਾਮੈਂਟ ਦੇ ਕੁਆਟਰ ਫਾਈਨਲ ਮੈਚ ਵਿੱਚ ਜਿੱਤ ਦਰਜ ਕਰ ਆਪਣੀ ਜਿੱਤ ਦਾ ਸਿਲਸਿਲਾ ਜਾਰੀ ਰੱਖਿਆ। ਪੰਜ ਲੱਖ ਡਾਲਰ ਦੀ ਇਨਾਮੀ ਰਾਸ਼ੀ ਵਾਲੇ Malaysian Open Super Series tournament ਦੇ ਕੁਆਟਰ ਫਾਈਨਲ 'ਚ ਸਾਇਨਾ ਨੇ ਚੀਨ ਦੀ ਸੁਨ ਯੂ ਨੂੰ ਮਾਤ ਦਿੱਤੀ। ਸੁਨ ਯੂ ਨੇ ਸਾਇਨਾ ਨੂੰ ਕੜੀ ਟੱਕਰ ਦਿੱਤੀ ਅਤੇ ਦੋਨਾਂ ਵਿਚਾਲੇ ਖੇਡਿਆ ਗਿਆ ਕੁਆਟਰ ਫਾਈਨਲ ਮੈਚ ਤਿੰਨ ਸੈੱਟਾਂ ਤੱਕ ਚੱਲਿਆ। ਸਾਇਨਾ ਨੇ ਸੁਨ ਯੂ ਨੂੰ ਇੱਕੀ ਗਿਆਰਾਂ, ਅਠਾਰਾਂ ਇੱਕੀ, ਇੱਕੀ ਸਤਾਰਾਂ ਦੇ ਫਰਕ ਨਾਲ ਹਰਾਇਆ। ਸਾਇਨਾ ਨੇ ਪਹਿਲਾ ਸੈੱਟ ਆਸਾਨੀ ਨਾਲ ਜਿੱਤ ਲਿਆ, ਪਰ ਫਿਰ ਦੂਜੇ ਸੈੱਟ 'ਚ ਸੁਨ ਯੂ ਨੇ ਦਮਦਾਰ ਵਾਪਸੀ ਕੀਤੀ ਅਤੇ ਸਾਇਨਾ ਨੂੰ ਸੈੱਟ 'ਚ ਮਾਤ ਦਿੱਤੀ। ਮੈਚ ਦਾ ਤੀਜਾ ਤੇ ਆਖਰੀ ਸੈੱਟ ਬੇਹੱਦ ਰੋਮਾਂਚਕ ਰਿਹਾ, ਪਰ ਇਸ ਸੈੱਟ 'ਚ ਸਾਇਨਾ ਚਾਰ ਅੰਕਾਂ ਦੇ ਫਰਕ ਨਾਲ ਜੇਤੂ ਰਹੀ ਅਤੇ ਮੈਚ 'ਚ ਜਿੱਤ ਦਰਜ ਕੀਤੀ। ਸਾਇਨਾ ਦੀ ਸੈਮੀਫਾਈਨਲ ਟੱਕਰ ਵੀ ਦਿਲਚਸਪ ਰਹਿਣ ਦੀ ਆਸ ਹੈ। ਸੈਮੀਫਾਈਨਲ ਮੁਕਾਬਲੇ 'ਚ ਸਾਇਨਾ ਦਾ ਸਾਹਮਣਾ ਓਲੰਪਿਕ ਚੈਂਪੀਅਨ ਲੀ ਜ਼ਰੂਈ ਖਿਲਾਫ ਹੋਵੇਗਾ। ਲੀ ਜ਼ਰੂਈ ਨੇ ਕੁਆਟਰ ਫਾਈਨਲ ਮੈਚ ਵਿੱਚ ਸਾਬਕਾ ਵਿਸ਼ਵ ਚੈਂਪੀਅਨ ਜਿਹਾਂਗ ਵਾਂਗ ਨੂੰ ਮਾਤ ਦਿੱਤੀ। ਜ਼ਰੂਈ ਨੇ ਵਾਂਗ ਨੂੰ ਚੌਦਾਂ ਇੱਕੀ, ਇੱਕੀ ਪੰਦਰਾਂ, ਇੱਕੀ ਬਾਰਾਂ ਦੇ ਫਰਕ ਨਾਲ ਹਰਾਇਆ। ਜ਼ਰੂਈ ਖਿਲਾਫ ਸਾਇਨਾ ਦਾ ਰਿਕਾਰਡ ਕਾਫੀ ਖਰਾਬ ਰਿਹਾ ਹੈ। ਦੋਨਾਂ ਵਿਚਾਲੇ ਦਸ ਮੈਚ ਖੇਡੇ ਗਏ ਨੇ, ਜਿਸ 'ਚੋਂ ਸਾਇਨਾ ਨੇ ਦੋ ਮੈਚ ਜਿੱਤੇ ਨੇ, ਜਦਕਿ ਜ਼ਰੂਈ ਨੇ ਸਾਇਨਾ ਨੂੰ ਅੱਠ ਵਾਰ ਮਾਤ ਦਿੱਤੀ ਹੈ। ਹੁਣ ਵੇਖਣ ਲਾਇਕ ਰਹੇਗਾ ਕਿ ਸਾਇਨਾ ਸੈਮੀਫਾਈਨਲ 'ਚ ਆਪਣਾ ਜੇਤੂ ਸਫ਼ਰ ਜਾਰੀ ਰੱਖਣ 'ਚ ਕਾਮਯਾਬ ਰਹਿੰਦੀ ਹੈ ਜਾਂ ਨਹੀਂ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.